ਜੀ ਬਾਈ ਜੀ, ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਅੱਜ ਵਾਹਣ ਵਾਹੁਣੇ ਆਪਾਂ ਸਤਨਾਮ ਦੇ, ਤੁਹਾਨੂੰ ਦਿਖਾਉਣੇ ਵੀਡੀਓ ਵਿੱਚ। ਤੇ ਨਾਲ ਹੀ ਆਪਣਾ ਇੱਥੇ ਵਾਹਣ ਆ ਗਿਆ 7 7.5 ਕਿੱਲੇ ਕੁਛ ਠੇਕੇ ਤੇ ਆਇਆ, ਕੁਛ ਭੈਣ ਵਾਲਾ ਕੀ ਵਾਲਾ ਵਾਹਣ ਇੱਥੇ, ਛੋਟੀ ਭੈਣ ਵਾਲਾ ਵਾਹਣ ਉਹਨੇ ਬੈ ਲੈਤਾ ਸੀ ਇੱਥੇ 3 ਕਿੱਲੇ, 4.5 ਕਿੱਲੇ ਦਾ ਪਟਾ ਉਹਦਾ ਗਾ। ਤੇ ਸਾਂਝਾ ਲੈਤਾ ਹੋਇਆ ਮੇਰੇ ਚਾਚੇ ਨਾਲ, 1.5 ਕਿੱਲਾ ਮੇਰੇ ਚਾਚੇ ਦਾ, ਤੇ 2.5 ਕਿੱਲੇ ਇੱਥੇ ਹੋਰ ਨੇ ਠੇਕੇ ਤੇ। ਤੇ ਇੱਥੇ ਗੁਆਂਢੀਆਂ ਦਾ ਵਾਹਣ ਤਿਆਰ ਕਰ ਰਹੇ ਆਪਾਂ, ਤੇ ਤੁਹਾਨੂੰ ਦਿਖਾਉਣੇ ਆ। ਉਹ ਮਗਰ ਮੇਰੇ ਜੋਤ ਆ, ਚਲਾ ਰਿਹਾ ਟਰੈਕਟਰ, ਦਿਖਾਉਣਾ ਤੁਹਾਨੂੰ। ਤੇ ਆਪਣਾ ਮੱਕੀ ਬਹੁਤ ਵਿਕ ਗਈ ਏਰੀਏ 'ਚ, ਸਾਰੀ ਸ਼ੂਟਿੰਗ ਕਰਕੇ ਦਿਖਾਉਣੇ ਆ ਤੁਹਾਨੂੰ, ਵੀਡੀਓ ਜ਼ਰੂਰ ਦੇਖਿਓ। ਤੇ ਬਾਈ ਅੱਜ ਸਿਹਤ ਸੁਧਾਰ ਆ ਬਹੁਤ, ਤੇ ਕੱਲ੍ਹ ਪਰਸੋਂ ਨੂੰ ਗੱਡੀ ਲੈਣ ਤੇ ਪੂਰੀ ਆ ਜਾਣੀ ਆ, ਕੱਲ੍ਹ ਪਰਸੋਂ ਤੱਕ ਜਮ੍ਹਾਂ ਆ ਜਾਊਗੀ। ਇੱਕ ਥੋੜ੍ਹੀ ਤੁਹਾਨੂੰ ਪਤਾ ਲੱਗ ਰਿਹਾ ਮੇਰੀ ਆਵਾਜ਼ ਦਾ ਵੀ ਐਂ ਨਾ ਕਹੋ ਵੀ ਢਿੱਲ ਮੱਠ ਐਡੀ ਕਿੱਡੀ ਕਿਸੇ ਹੋ ਜਾਣੀ ਆ। ਮੈਨੂੰ ਇੰਨੀ ਕਮਜ਼ੋਰੀ ਮਾਰੀ ਇਹਨੇ ਧੱਕਾ 2-3 ਦਿਨਾਂ 'ਚ, 5-6 ਦਿਨਾਂ 'ਚ ਮੇਰੀ ਆਵਾਜ਼ ਬਦਲ ਗਈ ਬਾਈ। ਜਿਵੇਂ ਕਮਜ਼ੋਰੀ ਵਾਲੇ ਬੰਦੇ ਦੀ ਆਵਾਜ਼ ਨਹੀਂ ਹੁੰਦੀ, ਮੈਨੂੰ ਆਪਦੇ ਆਪ ਨੂੰ ਐਂ ਫੀਲ ਹੋਣ ਲੱਗ ਗਿਆ, ਕਿਉਂ ਮੈਂ ਉੱਚੀ ਵੱਧ ਬੋਲਦਾ ਥੋੜ੍ਹਾ ਜਿਹਾ। ਤੇ ਅੱਜ ਤਾਂ ਬਹੁਤ ਫਰਕ ਆ, ਫਿਰ ਵੀ ਆਪਦੇ ਆਪ ਨੂੰ ਚੱਲ ਭਾਈ ਸਰੀਰ ਭਾਰੀ ਹੋਇਆ ਬੰਦਾ, ਢਿੱਲ ਮੱਠ ਦੀ ਜਿਹੜੀ ਕਮਜ਼ੋਰੀ ਆ ਉਹ ਕਮਜ਼ੋਰੀ ਹੋਈ ਆ ਬਾਈ। ਚਲੋ ਦਿਖਾਉਣਾ ਤੁਹਾਨੂੰ ਮੱਕੀਆਂ ਮੁੱਕੀਆਂ ਮੂੰਗੀਆਂ ਮਾਂਗੀਆਂ ਇੱਥੇ। ਹਾਂਜੀ, ਅੱਜ ਕਰ ਰਿਹਾ ਵਾਹਨ ਤਿਆਰ, ਤੁਹਾਨੂੰ ਦੱਸ ਦਿੱਤਾ ਕਿ ਸਤਨਾਮ ਦਾ। ਤੇ ਜੋਤ ਨੂੰ ਛੁੱਟੀ ਦੀ ਅੱਜ ਮਜ਼ਦੂਰ ਦਿਵਸ ਦੀ। ਤੇ ਬਾਈ ਆਪਾਂ ਟਰੈਕਟਰ ਦਾ ਕਿਰਾਇਆ ਵੀ ਲਾਉਣਾ ਨਾ ਨਾਲ ਨਾਲ। ਤੇ ਛੁੱਟੀ ਆ ਜਿਹੜੀ ਕਹਿੰਦਾ ਮੈਂ ਚਲਾਉਣਾ, 2500 ਰੁਪਏ ਦਿਹਾੜੀ ਆ ਟਰੈਕਟਰ ਦੀ, ਤੇਲ ਅਗਲੇ ਦਾ। ਤੇ ਜਦੋਂ ਵਿਹਲੇ ਹੁੰਦੇ ਆ, ਚੱਲ ਕੋਈ ਆ ਜਾਂਦਾ ਕੰਮ ਵਾਲਾ, ਮੈਂ ਵਗ ਜਾਂਦਾ, ਨਹੀਂ ਅੱਜ ਜੋਤ ਨੂੰ ਛੁੱਟੀ ਕਰਕੇ ਜੋਤ ਚਲਾਉਣ ਲੱਗ ਗਿਆ ਅੱਜ, ਕਹਿੰਦਾ ਇਹ ਚਾਅ ਆ ਜੇ। ਸ਼ਾਮਾਂ ਢਲ ਪਈਆਂ ਨੇ, ਟਾਈਮ ਹੋਣ ਵਾਲਾ ਗਾ 6:30 ਵਜੇ ਦਾ। 10 ਕਿੱਲੇ ਤਿਆਰ ਕਰ ਦਾਂਗੇ ਮੱਕੀ ਵਾਲੇ ਅੱਜ ਸਤਨਾਮ ਦੇ। ਇੱਕ ਟਰੈਕਟਰ ਮਗਰ ਸੁਹਾਗਾ, ਦੋ ਮਗਰ ਤਵੀਆਂ ਨੇ ਸਵੇਰ ਦੀਆਂ। ਤਿੰਨ ਤਿੰਨ ਵਾਰੀ ਤਵੀਆਂ ਨਾਲ ਵਾਹੀ ਜਾਂਦੇ ਨੇ, ਦੋ ਦੋ ਵਾਰੀ ਸੁਹਾਗਾ ਤੇ ਨਾਲ ਹੀ ਫੇਰ ਕਲਟੀਵੇਟਰ, ਹਲ ਕਲਟੀਵੇਟਰ ਕਹਿ ਰਹੇ ਤੇ ਹਲ ਕਹਿ ਦਿੰਦੇ ਨੇ ਸਾਡੇ ਤਾਂ ਬਾਈ, ਵਿੱਚ ਏਰੀਏ 'ਚ ਕਲਟੀਵੇਟਰ ਕਹਿੰਦੇ ਨੇ। ਆਪਣੇ ਟਰੈਕਟਰ ਦਾ ਤੋਰਾ ਵੱਧ ਹੈ, ਉਹਨੂੰ ਜੋਤ ਨੂੰ ਕਲੱਚ ਦੇਣਾ ਪੈਂਦਾ। ਇਹਨਾਂ ਨੂੰ ਐਂ ਤਾਂ ਹੈ ਨਹੀਂ ਵੀ ਉਹਨੂੰ ਮੂਹਰੇ ਲਾ ਰਹੀ ਹੈ।
ਜੋਤ ਦਾ ਵੀ ਰੰਗ ਅੱਜ ਕਾਲੇ ਭੂਤ ਵਰਗਾ ਹੋਇਆ ਪਿਆ, ਕੱਪੜੇ ਕੁੱਪੜੇ ਰੇਤੇ ਨਾਲ ਗੱਚ ਹੋਏ ਪਏ ਨੇ। ਤੇ ਸੁੱਕੇ ਵਾਹਣ ਵਾਹੁਣੇ ਕਿਹੜਾ ਸੌਖੇ ਨੇ ਬਾਈ। ਵੈਸੇ ਹਜੇ ਨਿਆਣਾ ਗਾ, ਪੜ੍ਹਨ ਦੇਣਾ ਚਾਹੀਦਾ। ਚਲੋ ਕਹਿੰਦੇ ਪੁੱਤ ਨੂੰ ਤੇ ਜ਼ਮੀਨ ਨੂੰ ਤੇ ਦੁੱਧ ਨੂੰ ਤਾਂ ਕਿਵੇਂ ਮਰਜ਼ੀ ਮਤਲਬ ਕਿ ਉਹ ਕਰੀਏ, ਸਾਂਭ ਕੇ ਰੱਖਣਾ ਚਾਹੀਦਾ। ਇਸੇ ਕਰਕੇ ਜੇ ਕੰਮ ਚਲਾ ਕੇ ਰੱਖਾਂਗੇ ਨਹੀਂ, ਵਿਹਲਾ ਸਾਰਾ ਦਿਨ ਉੱਥੇ ਹੀ ਬਹਿਣਾ ਹੈ ਆਪਣਾ ਪਾਰਕਾਂ 'ਚ ਹੀ। ਵੈਸੇ ਤਾਂ ਇਹ ਘੱਟ ਜਾਂਦਾ ਬਾਹਰੇ, ਫੇਰ ਵੀ ਜਵਾਕ ਕਿਤੇ ਦਾ ਵਿਹਲਾ ਬੈਠੂਗਾ ਹੀ। ਅੱਜ ਆਪਦੇ ਕੰਮ ਲੱਗਿਆ ਖੇਤ। ਕੱਲ੍ਹ ਮੇਰੇ ਨਾਲ ਰੇਹ ਸਪਰੇਅ ਨੇ ਕਰਾਤੀ ਵਿਚਾਰੇ ਨੇ ਸਕੂਲੋਂ ਆ ਕੇ। ਕੰਮ ਲਾਇਆ ਤਾਂ ਧੀ ਪੁੱਤ ਚੰਗੀ ਰਹਿੰਦਾ ਬਾਈ। ਅੱਜ ਆਪਣੀ ਵੀ ਸਿਹਤ ਠੀਕ ਆ, ਬਸ ਇੱਕ ਦੋ ਦਿਨਾਂ 'ਚ ਜਮਾਂ ਠੀਕ ਹੋ ਜਾਂਗੇ, ਫਿਰ ਆਪਦਾ ਕੰਮ ਸਾਂਭਾਂਗੇ। ਸਾਡੇ ਧਰਤੀ ਬਹੁਤ ਡਾਕਰ ਆ ਜੀ, ਆ ਤੁਸੀਂ ਦੇਖ ਸਕਦੇ ਹੋ, ਡਾਕਰ ਮਿੱਟੀ ਆ ਪੂਰੀ। ਦੋ ਦੋ ਬੋਰੀਆਂ ਧਰੀਆਂ ਹੋਈਆਂ ਤਵੀਆਂ ਤੇ ਫੇਰ ਲੱਗਦੀਆਂ ਨੇ। ਉਧਰੋਂ ਤੂੜੀ ਦਾ ਵੀ ਪੂਰਾ ਜ਼ੋਰ ਆ, ਤੂੜੀ ਦਾ ਵੀ ਪੂਰਾ ਜ਼ੋਰ ਆ। ਉਧਰੋਂ ਟਰਾਲੀਆਂ ਟਰਾਲੀਆਂ ਜਾ ਰਹੀਆਂ ਨੇ। ਬਸ ਪਰਸੋਂ ਕੱਲ੍ਹ ਤਾਂ ਹੀ ਕੰਮ ਨਿਬੜ ਹੀ ਜਾਣਾ ਤੂੜੀ ਦਾ। ਅੱਜ ਲਾਈਟ ਵੀ 8 ਘੰਟੇ ਕਰਤੀ ਦਿਨ ਦੀਆਂ ਵਾਰੀਆਂ 'ਚ, ਤੇ 8 ਘੰਟਿਆਂ ਨਾਲ ਆਪਣਾ ਵਧੀਆ ਡੇਢ ਡੇਢ ਕਿੱਲਾ ਵਾਹਣ ਦਾ ਭਰ ਗਿਆ। ਤੇ ਆਪਾਂ ਵੀ ਵਾਹਣ ਦਾ ਬਾਈ ਉਲਟਾਉਣਾ ਗਾ, ਪਲਟਾਵੇਂ ਲੈਣਾ, ਫੇਰਨਾ, ਆਪਰੇਸ਼ਨ ਕਰਨਾ, ਤੇ ਰਮਾਈ ਜਾਂਦੇ ਆ। 2-4 ਦਿਨਾਂ ਤਾਈਂ ਵਾਹਣ ਬੱਤ ਆਜੂ, ਫਿਰ ਉਲਟਾਵਾਂਗੇ ਵਾਹਣ ਨੂੰ। ਉਲਟਾ ਕੇ ਫਿਰ ਕੰਪਿਊਟਰ ਘਰ ਲਵਾ ਕੇ ਜੀਰੀ ਬੀਜਾਂਗੇ। ਤੁਹਾਨੂੰ ਲਗਾਤਾਰ ਵੀਡੀਓ ਤੇ ਵੀਡੀਓ ਆਈ ਜਾਣਗੀਆਂ ਅਪਡੇਟ। ਆਹ ਲੰਘੀ ਵੱਡੀ ਲਾਈਨ ਸੈਂਟਰ ਦੀ, ਗੌਰਮੈਂਟ ਦੀ ਸਾਡੇ ਕੋਲ ਦੀ। ਇਹ ਮੋਗੇ ਤੋਂ ਆਉਂਦੀ ਆ ਬਾਈ, ਦੇਖੀ ਆਉਣੀ ਆ ਮੋਗੇ ਆ ਕੇ ਤਿੰਨ ਲਾਈਨਾਂ ਆਉਂਦੀਆਂ ਨੇ, ਜੰਮੂ ਕਸ਼ਮੀਰ ਕੰਨੀ ਆਉਂਦੀਆਂ ਨੇ ਦੋ। ਇਹ ਮੋਗੇ ਤੋਂ ਜਾਂਦੀ ਆ ਦਿੱਲੀ ਨੂੰ। ਠੀਕ ਆ। ਹੁਣ ਆ ਪੈਰ ਵੱਢਦੀ ਓਏ। ਢੋਲ ਤੇਲ ਦਾ ਖੇਤ ਹੀ ਲਿਆ ਰੱਖਿਆ ਬਾਈ, ਤੇਲ ਦਾ ਢੋਲ ਖੇਤ ਹੀ ਲਿਆ ਕੇ ਰੱਖਿਆ ਹੋਇਆ। ਤਿੰਨ ਟਰੈਕਟਰ ਹੱਥ ਨੂੰ 10 ਕਿੱਲਿਆਂ ਦਾ ਖਾ ਹੀ ਜਾਣਗੇ ਫਿਰ। ਉਹ ਧੁਰ ਤੱਕ ਦੇਖ ਰਹੇ ਹੋ ਤੁਸੀਂ, ਮੱਕੀਆਂ ਹੀ ਮੱਕੀਆਂ ਬੀਜੀਆਂ ਪਈਆਂ ਨੇ। ਇੱਧਰ ਅਸੀਂ ਅੱਜ ਆਹ ਪੱਟੇ ਤਿਆਰ ਕਰਤੇ ਸਾਰੇ। ਆਹ ਜਿਹੜਾ ਵਿਚਾਲੇ ਪੱਟਾ ਖੰਭੇ ਵਾਲਾ, ਇਹ ਆਪਣਾ ਆ ਗਿਆ, ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਦੇਖਦੇ ਰਹਿੰਦੇ ਵੀਡੀਓ 'ਚ। ਇਹ ਆਪਾਂ ਰਮਾਈ ਜਾਂਦੇ ਹਾਂ, ਪਰਸੋਂ ਚੌਥੇ ਦਾ ਤਾਈਂ ਰਮ ਜੂ ਸਾਰਾ ਪਰਸੋਂ ਤਾਈਂ। ਤੇ ਆਹ ਆ ਗਈ ਸਾਹਮਣੇ ਮੂੰਗੀ। ਇਹ ਮੂੰਗੀ ਆਲੂ ਵਾਲੇ ਚ ਆ ਬਾਈ, 444 ਮੂੰਗੀ ਆ। ਤੁਹਾਨੂੰ ਲਵੇ ਜਾ ਕੇ ਦਿਖਾਉਣਾ ਮੈਂ, ਬਹੁਤ ਫਲ ਚੱਕ ਲਏ ਨੇ। ਜਿਹੜੀ ਉਹ ਡੇਕ ਵਾਲੀ ਹੈਗੀ, ਆਹ ਦੇਖ ਰਹੇ ਹੋ, ਇਹ ਡਰੇਨ ਲੰਘ ਗਈ ਸਾਡੇ ਪਿੰਡ ਬਿਜਲੀ। ਸਾਡੇ ਸੇਮ ਹੁੰਦੀ ਪਹਿਲਾਂ, ਉਰੋਂ ਡਰੇਨ ਨਿਕਲੀ ਸੀ ਇਹ। ਤੇ ਸਾਡਾ ਪਿੰਡ ਇਹ ਹਿਸਾਬ ਤੇ ਆ ਬਾਈ, ਨਾਲ ਦਾ ਪਾਣੀ ਇੱਥੇ ਹੁਣ ਜਦੋਂ ਮੈਂ ਖੇਤੀ ਕਰਨ ਲੱਗਾ, 9.5 ਫੁੱਟ ਤੇ ਪਾਣੀ ਸੀਗਾ। ਪਹਿਲੀ ਵਾਰ ਟੋਇਆ ਮੈਂ ਆਪਦੀ ਸੁਰਤ ਆਪ ਕਰਾਇਆ, ਮਤਲਬ ਕਿ ਨਾਲ 8-9 ਫੁੱਟ ਟੋਆ ਅਸੀਂ ਊਂ ਪੱਟਿਆ ਸੀਗਾ। ਤੇ ਫੇਰ ਕਹਿੰਦੀ 15 ਫੁੱਟ ਤੇ ਪਾਣੀ ਵਗ ਗਿਆ ਸਾਡੇ। ਤੇ ਹੁਣ ਸਾਡੇ 75 ਫੁੱਟ ਤੇ ਪਾਣੀ ਹੋਣਾ, 80-75 ਤੇ। ਸਾਡੇ 100 ਫੁੱਟ ਵਾਲਾ ਬੋਰ, 110 ਵਾਲਾ ਇਹ ਸਮਰਸੀਬਲ ਚੱਲੀ ਜਾਂਦਾ, 110 ਫੁੱਟ ਵਾਲਾ ਬੋਰ ਇਹ ਐਤਕੀ ਸਾਲ ਲੰਘਾਊਗਾ। ਇਹ ਮੂੰਗੀ ਨੇ ਫਲ ਪੂਰਾ ਚੱਕਿਆ ਹੋਇਆ 444 ਨੇ ਆਲੂ ਵਾਲੇ ਚਾਹੇ। ਤੇ ਇਹੋ ਜਿਹੀ ਰੌਣਕ ਆ। ਦੇਖੋ ਖੰਭੇ ਸਾਡੇ ਵੀ ਇੱਥੇ ਬਹੁਤ ਲੱਗੇ ਹੋਏ ਨੇ, ਦੇਖ ਰਹੇ ਹੋ ਤੁਸੀਂ, ਦੇਖ ਸਕਦੇ ਹੋ ਤੁਸੀਂ, ਖੰਭੇ ਸਾਡੇ ਵੀ ਬਹੁਤ ਲੱਗੇ ਹੋਏ ਨੇ। ਤੇ ਅੱਗਾਂ ਉੱਗਾਂ ਵੀ ਵਿੱਚ ਹੀ ਲੱਗੀ ਜਾਂਦੀਆਂ ਨੇ। ਚਲੋ ਠੀਕ ਆ ਬਾਈ ਜੀ। ਨੂੰ ਬਾਈ ਬੀਜੀ ਨੂੰ ਅੱਜ 10ਵਾਂ ਦਿਨ ਹੈ ਤੇ ਵਿੱਚ ਤਾਂ ਮੱਕੀ ਹੋ ਗਈ 6-6 ਪੱਤਿਆਂ ਦੀ, ਤੇ ਹਜੇ ਵੀ ਮੱਕੀ ਆ। ਤੀਜਾ ਪਾਣੀ ਲਾ, ਚੌਥਾ ਲਾਵਾਂਗੇ। ਆ ਨਿਕਲੀ ਜਾਂਦੀ ਆ ਤੇ ਬਹੁਤ ਥਾਵੇਂ ਨਿਕਲੀ ਜਾਂਦੀ ਆ ਮੱਕੀ, ਕਈ ਥਾਵੇਂ ਦੇਖੀ ਤੇ ਹਜੇ ਵੀ ਹਰੀ ਹੋ ਜਾਂਦੀ ਆ। ਦੇਖੋ ਵੀ ਇਹ ਸਾਰੀ ਤਾਂ ਹੌਲੀ ਹੌਲੀ ਵਾਹਣ ਭਰਦੀ ਆ। ਵੀ ਬੀਜਣ ਵਾਲੇ ਬਾਹ ਕਮਾਲ ਨੇ, ਜਿਹੜਾ ਦਾਣਾ ਦਾਣਾ ਨਾ ਇੰਨਾ ਮਿਣ ਕੇ ਛੱਡਦੇ ਨੇ ਯਾਰ, ਮਸ਼ੀਨ ਬਾਹ ਕਮਾਲ ਆ। ਦੇਖੋ ਹੁਣ ਇਹ ਐਂ ਦੀ ਵਿੱਥ ਆ, ਇਹਦੇ ਵਿਚਾਲੇ ਫੁੱਟ ਦੀ ਆ ਰਲ ਗਈ, 5-5 4-4 ਇੰਚ ਤੇ ਦਾਣਾ ਗਾ। ਖਰਬੂਜੇ ਦੀਆਂ ਵੇਲਾਂ, ਪੇਠਾ, ਦੇਸੀ ਕੱਦੂ ਘਰ ਦੇ ਬੀਜ ਨੇ ਬਾਈ, ਘਰ ਦੇ ਬੀਜ ਨੇ। ਤੇ ਆਹ ਬੇਲ ਵਾਲਾ ਸਾਗ ਹੋ ਗਿਆ। ਤੁਸੀਂ ਕਹੋਗੇ ਸਾਗ ਅਜੇ ਮੁੱਕਿਆ ਤਾਂ ਹੈ ਨਹੀਂ ਸੀ। ਇਹ ਬੇਲ ਵਾਲਾ ਸਾਗ ਆ ਬਾਈ, ਆਪੀ ਆਟੋਮੈਟਿਕ ਹੀ ਹੋ ਜਾਣਾ ਇਸ ਸਾਲ, ਤੇ ਇਹ 10-20 ਦਿਨਾਂ ਚ ਆਮ ਹੋ ਜਾਊਗਾ। ਬੇਲ ਵਾਲਾ ਸਾਗ ਬਹੁਤ ਸਵਾਦ ਬਣਦਾ ਇਹ ਵੀ। ਤੇ ਜਦੋਂ ਜੀਰੀ ਜੂਰੀ ਲਾਉਣੇ ਆ, ਉਦੋਂ ਵੀ ਆਪਾਂ ਮੀਂਹ ਪਿਆ ਹੁੰਦਾ ਤਾਂ ਜੀਰੀ ਲਾਉਣ ਵਾਲਿਆਂ ਨੂੰ ਵੀ ਕਰਕੇ ਦੇ ਦਿੰਦੇ ਆ, ਕਿਉਂ ਕੱਦੂ ਤੇ ਪੇਠਾ ਤਾਂ ਹਰੇਕ ਦੀ ਆਮ ਹੁੰਦਾ ਉਦੋਂ, ਤੇ ਇਹ ਵੀ ਆਮ। ਸਬਜ਼ ਲੱਗਣ ਦੀ ਤਿਆਰੀ ਆ। ਦੇਖੋ ਪੇਠੇ ਦੀਆਂ ਵੇਲਾਂ ਤੇ, ਤੇ ਕੱਦੂਆਂ ਨੇ ਵੀ ਫਲ ਚੱਕ ਲਿਆ। ਦੇਖੋ ਘਰ ਦੀ ਸਬਜ਼ੀ ਹੁਣ ਆਮ। ਤੇ ਇਹ ਦਿਖਾ ਰਹੀ ਆ ਆਪਣਾ ਸਾਨੂੰ ਮੈਂਗੋ ਟਰੀ। ਇਹ ਆ ਮੈਂਗੋ ਟਰੀ, ਸਿਰਾ ਹੀ ਆ ਕੰਮ ਮੈਂਗੋ ਟਰੀ ਦਾ ਵੀ ਬਾਈ, ਬਹੁਤ ਫਲ ਲੱਗਿਆ ਗਾ।
ਜਿਹੜਾ ਇਹਨੂੰ ਲਾ ਕੇ ਗਿਆ ਸੀ ਉਹ ਬੰਦਾ ਹੁਣ ਵੀ ਆਉਂਦਾ, ਇਹਨੂੰ ਲੱਗੇ ਨੂੰ ਹੋ ਗਏ 7-8 ਸਾਲ। ਉਦਣ ਦੀ ਅੰਬ ਲੱਗੇ ਲਗਾਈ ਲਾ ਕੇ ਗਿਆ ਸੀ ਤੇ ਅੰਬੀ। ਤੇ ਅਮਰੂਦ ਥੋੜ੍ਹਾ ਜਿਹਾ ਡਿੱਗ ਪਈ, ਡਿੱਕੇ ਜਾ ਕੇ ਇਹਨਾਂ ਪਾਟੀ ਦੇਵਾਂਗੇ। ਨਿੰਬੂ, ਅਮਰੂਦ, ਕਈ ਚੀਜ਼ਾਂ ਲਾ ਕੇ ਗਿਆ ਸੀ, ਸਭ ਕਾਮਯਾਬ ਨੇ। ਤੇ ਤੁਹਾਨੂੰ ਆਲੂ ਬੁਖਾਰਾ ਦਿਖਾਈ ਦਿੱਤਾ ਸੀਗਾ।